ਸ਼ਦਾਈ ਇੱਕੋ ਜਿਹੇ ਦੋਵੇਂ ਨਾਦਾਨ ਸ਼ਦਾਈ। ਆਹ ਕਿਹੜਾ ਓਏ? ਭੈਣ ਕਢਾਵਾ ਕਿਵੇਂ ਚੂਹੇ ਵਾਂਗੂ ਕਣਕ ਪੱਟੀ ਜਾਂਦਾ, ਕਿਹੜੇ ਉੱਟ ਮਰਿਆ? ਓਏ ਭਾਈ ਮੁੰਡਾ ਕਿਹਦਾ ਕੁਛ ਆ ਤੂੰ ਓਏ? ਓਏ ਹੀਰਾ ਊ ਸੁਣਦਾ ਹੈ ਦੇਖ ਭੈਣਾ ਕਿਵੇਂ ਚੂਹੇ ਵਾਂਗੂ ਖੁੱਡ ਪੱਟੀ ਜਾਂਦਾ। ਓ ਭਾਈ ਕਿਹਦਾ ਕੁਛ ਆ ਤੂੰ ਮੁੰਡਿਆ ਊ?
ਭੈਣ ਦੇ ਯਾਰ ਦਾ ਬੀ ਨਿਕਲੀ ਨਹੀਂ ਓਏ, ਮੈਂ ਤਾਂ ਸਾਰੇ ਪੱਟ ਤੇ। ਆ ਬੋਲ ਕਿਹੜਾ ਮਾਰੀ ਜਾਂਦਾ? ਓ ਚਾਚਾ ਮੈਂ ਆ ਗੁਰਵਿੰਦਰ ਸਿੰਘ।
ਲੈ ਹੈ ਦੇਖ ਓਏ, ਤਾਂ ਸਾਡੇ ਵਾਲਾ ਜਵਾਕ ਜਾ ਭੈਣ ਕਢਾਵਾ ਕਲੰਨ ਸਾਲਾ ਗੁਰਵਿੰਦਰ ਸਿੰਘ ਦਾ। ਓਏ ਮੇਰੀ ਗੱਲ ਸੁਣ, ਭੈਣ ਕਢਾਵਾ ਸਾਰੀ ਕਣਕ ਪੱਟੀ ਨਾ ਕਰੀ ਕੀ ਜਾਣਾ ਤੂੰ? ਸਾਲਾ ਬਣਿਆ ਮੁਆਇਨਾ ਕਰਨ ਦਾ। ਫਿਰ ਤੁਰ ਫਿੱਟੇ ਭੈਣ ਕਢਾਵਾ ਕਣਕ ਪੱਟਤੀ ਸਾਰੀ, ਬਾਹਰ ਨਿਕਲਿਆ।
ਪਤਾ ਨਹੀਂ ਸਤਾ ਨਹੀਂ ਚਾਚੇ ਨੂੰ, ਬੁੜ ਬੁੜ ਕਰਦਾ ਖੇਤ ਉਹ ਬੋਲ ਮਾਰੀ। ਆਇਆ ਕੋਠੇ ਕੋਲੇ, ਆਇਆ ਕੋਠੇ ਕੋਲੇ ਆਇਆ।
ਕਿੱਥੇ ਭੈਣ ਕਢਾਵੇ ਨਾ ਸਿੱਧਰੇ ਨੇ ਬਾਹ ਪਿਆ, ਮੈਨੂੰ ਸਮਝ ਨਹੀਂ ਆਉਂਦੀ। ਲੈ, ਆਹਾ ਭੈਣ ਮਣਾ।
ਮਕਾਨ ਤਾਂ ਘੈਂਟ ਆ ਆਪਣਾ ਮਕਾਨ।
ਓਏ
ਹਾਂ ਚਾਚਾ।
ਉਹ ਲੁਗਾ ਆ ਕੀ ਕਰੀ ਨਾ ਓਏ?
ਉਹ ਇਹਦਾ ਮਕਾਨ ਆ, ਮਕਾਨ ਆ।
ਸਾਲਾ ਹਵੇਲੀ ਦਾ ਇਹ ਕਾਹਦੇ ਵਾਸਤੇ ਪਾਇਆ ਮਕਾਨ? ਭੈਣ ਕਢਾਵਾ ਕੋਠਾ ਪਾ ਕੇ ਦਿੱਤਾ ਤੈਨੂੰ ਇਹ।
ਉਹ ਕੋਠਾ ਤਾਂ ਮੇਰੇ ਵਾਸਤੇ ਆ।
ਤੇ ਆਹ
ਉਹ ਇਹਦਾ ਟੌਮੀ ਰੱਖਿਆ ਹੋਇਆ ਖੇਤ ਨਿੱਕਾ ਜਿਹਾ।
ਸਾਲਾ ਟੋਮੀ ਦਾ ਕਿਹੜੇ ਰੋਡ ਭੈਣ ਕਢਾਵੇ ਨੇ ਟੋਏ ਪਟਾਏ ਨੇ ਬੈੱਡ ਦੇ ਥੱਲੇ। ਸਾਲਾ ਬਣਿਆ ਤੂੰ ਰਹਿਣ ਦੇ ਮੇਰੇ ਪਾਸੇ, ਭੈਣ ਨੇ ਹੱਗ ਹੱਗ ਕੇ ਸਾਰਾ ਕੋਠਾ ਭਰ ਦੂ ਸਾਲਾ ਟੋਮੀ ਦਾ।
ਉਹ ਕਤੂਰਾ ਇਹ ਰੱਖਿਆ ਹੋਇਆ, ਟੌਮੀ ਰੱਖਿਆ ਹੋਇਆ। ਮੈਂ ਕਿਹਾ ਇੱਥੇ ਬਹਿ ਜਾ ਕਰੂ।
ਨਾਲੇ ਕਣਕ ਚ ਕੀ ਪੱਟ ਪੱਟ ਚੂਹੇ ਵਾਂਗੂ ਹੋ ਉੱਥੋਂ ਲੱਗਿਆ ਮੈਂ ਦੇਖਣਾ ਪੱਟੀ ਜਾਣਾ ਭੈਣ ਨਾਲ ਜਿਵੇਂ ਕੁੱਤਾ ਘੋਰਨਾ ਪੜਦਾ ਹੁੰਦਾ।
ਉਹ ਮੈਂ ਕਣਕ ਦੇਖ ਰਿਹਾ, ਮੈਂ ਕਣਕ ਨਿਕਲੀ ਕਿ ਨਿਕਲੀ ਨਹੀਂ।
ਵਾਹ ਸ਼ਾਬਾਸ਼ ਏ, ਸ਼ਾਬਾਸ਼ ਏ।
ਕਿਉਂ, ਕੀ ਹੋ ਗਿਆ?
ਓਏ ਭੈਣ ਦੇ ਅੰਨ ਘੱਟ ਖਾ ਲਿਆ ਕਰ ਓਏ, ਅੰਨ ਦੇ ਬੈਰੀਆ। ਤੇਰੀ ਭਣੋ ਤੇਰੀ ਬੀਜੀ ਦਾ ਇਹ ਕੱਲ ਆ ਹਜੇ।
ਮੈਨੂੰ ਲੱਗਦਾ ਗੋਲੀਆਂ ਨਸ਼ਾ ਵੱਧ। ਉਹ ਮੈਂ ਤਾਂ ਪਰਲੇ ਕਿੱਲੇ 'ਚ ਜਾਂਦਾ ਸੀ, ਅੱਜ ਉਹੀ ਵੜ ਗਿਆ ਭੁੱਲ ਕੇ।
ਮਾਂ ਦਾ ਪੁੱਤਾ ਕਰ ਦੇਗਾ ਕਾਮਯਾਬ, ਕਰ ਦੇਗਾ ਤੂੰ ਮੈਨੂੰ ਕਾਮਯਾਬ। ਬੜਾ ਯਾਰ ਇਹਨੇ ਜਵਾਕ ਜਿਹਨੇ ਸਾਡੇ ਨੇ ਲਹੂ ਪੀਤਾ। ਭੈਣ ਕਿਹੜਾ ਵਾ ਪਤਾ ਨਹੀਂ ਤਾਂ ਭਰਾਵਾ ਕੋਈ ਨਸ਼ਾ ਕਰਦਾ ਇਹ ਤੇ ਪਤਾ ਨਹੀਂ ਭੈਣ ਦੇ ਨਾਲ ਅੰਨ ਨਾਲ ਹੀ ਤੇ ਲੱਸੀ ਨਾਲ ਹੀ ਸੁੰਨ ਹੋ ਜਾਂਦਾ। ਚਲੋ
ਹੋਈ ਯਾਰ, ਹੋਈ ਯਾਰ, ਆਹ ਕਿੱਲੇ 'ਚ ਵੀ ਨਹੀਂ ਕਣਕ, ਇਹਨੂੰ ਕੀ ਹੋ ਗਿਆ?
ਜਿਵੇਂ ਮਰਜੀ ਭਰਾਵਾ ਆਪਣੀ। ਹੁਣ ਅੱਧਾ ਓਏ ਆ ਜਾ, ਹੁਣ ਘੰਟਾ ਹੋ ਗਿਆ ਬਾਪੂ ਗਏ ਨੂੰ, ਆ ਜਾ। ਮੁੜਿਆ ਮੁੜਿਆ ਵੀਰ ਮੁੜਿਆ। ਬੜਾ ਲਹੂ ਬੜਾ ਪੀਤਾ ਯਾਰ, ਕੀ ਬਣੂ ਗਾਹਾਂ ਗਾਹਾਂ ਭੈਣ ਕਿਹੜਾ ਵਾ ਪੋਰ ਆ ਜਾਂਦਾ। ਹਾਂ ਜਾਇਆ ਉਹ ਪਹਿਲੇ ਕਿਲੇ ਦੇਖਿਆ, ਦੋ ਕਿੱਲੇ ਚ ਹੋ ਗਈ ਫੇਰ
ਹਾਂ ਜਾ। ਹਾਂ ਹਾਂ ਦੇਖਿਆ, ਹੋਈ ਨਹੀਂ ਉਹ 'ਚ ਵੀ, ਉਹ 'ਚ ਵੀ ਨਹੀਂ ਹੋਈ।
ਉਹ ਚ ਵੀ ਨਹੀਂ ਹੋਈ। ਕਿਉਂ ਉਹ ਚ ਕਾਹਤੋਂ ਨਹੀਂ ਹੋਈ? ਲੈ ਕਮਾਲ ਕਰੀ ਜਾਂਦੇ, ਮੈਂ ਗੇਲੇ ਤੋਂ ਵਜਵਾਈ ਸੀ।
ਗੇਲੇ ਦਾ ਵਜਵਾਈ ਸੀ।
ਹਾਂ
ਤੈਨੂੰ ਕਿਹਾ ਸੀ ਮੈਂ ਕੈਪਸੂਲ ਖਾ ਕੇ ਆਇਆ, ਤੂੰ ਕਹਿੰਦਾ ਆਪਦੀ ਮਰਜ਼ੀ ਦੇ ਖਾਊਗਾ।
ਅਗਲਾ ਯਾਰ ਕੁਛ ਮਰਜ਼ੀ ਖਾਵੇ, ਮੈਂ ਤਾਂ ਹੁਣ ਵੀ ਕਹਿਣਾ ਫਿਰ।
ਤੇ ਪਤੰਦਰ ਨੇ ਪਾਉਣੀ ਨਹੀਂ ਸਿੱਟੀ, ਪਤਾਉਣੀ ਚੱਕੀ ਜੀ ਮਾਰ ਗਿਆ ਉਹਦਾ ਐਂ ਖਾਲੀ ਜੀ।
ਅੱਛਾ ਜੀ,
ਉਹਦਾ ਆਪਣਾ ਬੇਬੀ ਲੈ ਗਿਆ ਜਾ ਕੇ।
ਅੱਛਾ ਜੀ।
ਹੋਰ ਹੁਣ
ਆ ਭੈਣ ਕਢਾਵਿਆ ਗਾਲਾਂ ਚ ਬਾਟ ਬੁਰੇ ਕਰਕੇ ਫਿਰ ਤਾਂ ਗੇਲਾ ਤਾਂ ਓਏ।
ਚਾਚਾ ਮੇਰੇ ਉਹਦੇ ਟੌਮੀ ਸੀ।
ਹਾਂ ਸਾਲਾ ਟੋਮੀ ਦਾ ਲੈ ਜਾ ਪਰਾਂ ਭੈਣ ਦੀਆਂ ਲੋਕ ਨਾਲੇ ਲੈਚੀਆਂ ਲੈਚੀਆਂ ਚਦਾਵੇ ਨੇ ਲਹੂ ਪੀ ਛੱਡਿਆ ਭੈਣ ਦਾ ਲੈਚਾ ਚਦਾਵਾ।
ਹੋ ਬੜਾ ਉਹ ਲੈ ਜੀ, ਲੈ ਜੀ, ਲੈ ਜੀ।
ਆ ਗਿਆ ਮਾਂਗਰੀ ਮੈਂ।
ਇਹ ਭੈਣ ਨੂੰ ਗੜਾਣਾ ਕੋਟੜੇ ਦੀ ਨੂੰ।